ਸੋ ਬੇਸਿਕਲੀ ਨਾਓ ਹਲਕੇ ਜਿਹੜੇ ਕਿ ਬਿਲਕੁਲ ਜਿਹੜੇ ਹੱਥ ਇੱਥੇ ਆ ਕਲੱਬਿੰਗ ਹੋ ਚੁੱਕੀ ਸੀ ਗ੍ਰੇਡ ਚਾਰ ਦੀ, ਅਹ ਨੀਲੇ ਤੋਂ ਸੀਗੇ, ਹੁਣ ਬਿਲਕੁਲ ਬੱਚੀ ਠੀਕ।
ਉਸ ਤੋਂ ਆਪਣਾ ਇੰਟਰੋ ਦੇ ਕੇ ਨਾਲ ਸਟਾਰਟ ਕਰ ਦੇਣਾ।
ਠੀਕ ਹੈ ਜੀ।
ਦੇ ਦਿਓ ਆਪਣੀ ਬਾਰੇ ਜਾਣਕਾਰੀ।
ਅ, ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਮਘੇੜਾ ਹੈ। ਮੈਂ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਵਿਖੇ ਐਜ਼ ਏ ਸਹਾਇਕ ਪ੍ਰੋਫੈਸਰ ਕਾਰਡੀਓਲੋਜੀ ਵਿਭਾਗ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਕੰਮ ਕਰ ਰਿਹਾ। ਇਹ ਸਾਡੀ ਪੂਰੀ ਕਾਰਡੀਓਲੋਜੀ ਵਿਭਾਗ ਦੀ ਟੀਮ ਹੈ। ਅੱਜ ਜਿਸ ਸੰਦਰਭ ਦੇ ਵਿੱਚ ਅਸੀਂ ਸਾਰੇ ਇੱਥੇ ਇਕੱਠੇ ਇਕੱਤਰ ਹੋਏ ਹਾਂ, ਉਹ ਇੱਕ ਬੜੀ ਰੇਅਰ ਤੇ ਦੁਰਲੱਭ, ਅਤੀ ਦੁਰਲੱਭ ਬਿਮਾਰੀ ਬਾਰੇ ਅਸੀਂ ਕੁਝ ਚਾਨਣਾ ਪਾਉਣਾ ਚਾਹੁੰਦੇ ਹਾਂ। ਇਹ ਬਿਮਾਰੀ ਇੱਕ ਜਨਮਜਾਤ ਦਿਲ ਦੀ ਬਿਮਾਰੀ ਹੈ, ਜਿਸ ਵਿੱਚ ਦਿਲ ਦੇ ਦੋ ਹਿੱਸਿਆਂ ਦੇ ਵਿੱਚ ਇੱਕ ਅਬਨੋਰਮਲ ਕਮਿਊਨੀਕੇਸ਼ਨ, ਕਹਿਣ ਦਾ ਮਤਲਬ ਜੋ ਨਾਰਮਲੀ ਨਹੀਂ ਹੁੰਦਾ, ਇੱਕ ਦੋ ਹਿੱਸਿਆਂ ਦੇ ਵਿੱਚ ਇੱਕ ਅਬਨੋਰਮਲ ਕਮਿਊਨੀਕੇਸ਼ਨ ਬਣ ਜਾਂਦਾ ਹੈ, ਜਿਸ ਦੇ ਕਰਕੇ ਦਿਲ ਦੀਆਂ ਸੱਜੇ ਪਾਸੇ ਦਾ ਕਨੈਕਸ਼ਨ ਖੱਬੇ ਪਾਸੇ ਦੇ ਨਾਲ ਹੋ ਜਾਂਦਾ ਹੈ, ਜਿਸ ਕਰਕੇ ਇੱਕ ਗੰਦਾ ਖੂਨ ਜੋ ਕਿ ਨਾਰਮਲੀ ਦਿਲ ਦਾ ਜੋ ਸੱਜਾ ਹਿੱਸਾ ਹੈ, ਉਹ ਇੱਕ ਪਲਮਨਰੀ ਆਰਟਰੀ ਦੁਆਰਾ, ਇੱਕ ਮੋਟੀ ਨਾੜੀ ਦੁਆਰਾ ਫੇਫੜਿਆਂ ਤੱਕ ਪਹੁੰਚਾਉਂਦਾ ਹੈ। ਉੱਥੇ ਕੀ ਹੁੰਦਾ ਹੈ, ਫੇਫੜੇ ਉਸ ਖੂਨ ਨੂੰ ਉਹਦੇ 'ਚ ਆਕਸੀਜਨ ਪਾ ਕੇ ਉਸ ਨੂੰ ਆਕਸੀਜਨੇਟਡ ਜਾਂ ਚੰਗਾ ਖੂਨ ਦੇ ਵਿੱਚ ਤਬਦੀਲ ਕਰ ਦਿੰਦੇ ਆ। ਉਸ ਤੋਂ ਬਾਅਦ ਉਹ ਖੂਨ ਦਿਲ ਦੇ ਖੱਬੇ ਪਾਸੇ ਵਿੱਚ ਆਉਂਦਾ ਹੈ ਤੇ ਉੱਥੋਂ ਉਹ ਖੂਨ ਸਰੀਰ ਦੇ ਸਾਰੇ ਅੰਗਾਂ ਵਿੱਚ ਪਹੁੰਚਦਾ ਹੈ। ਪਰ ਇਸ ਬਿਮਾਰੀ ਵਿੱਚ ਕੀ ਹੁੰਦਾ ਹੈ ਕਿ ਫੇਫੜਿਆਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਪਲਮਨਰੀ ਆਰਟਰੀ ਤੋਂ ਇੱਕ ਅਲੱਗ ਨਾੜ ਨਿਕਲਦੀ ਹੈ ਤੇ ਉਹ ਦਿਲ ਦੇ ਖੱਬੇ ਪਾਸੇ ਵਿੱਚ ਉਸ ਖੂਨ ਨੂੰ ਲੈ ਕੇ ਚਲੀ ਜਾਂਦੀ ਹੈ, ਜਿਸ ਦੇ ਕਰਕੇ ਚੰਗੇ ਖੂਨ ਦਾ ਤੇ ਗੰਦੇ ਖੂਨ ਦਾ ਆਪਸ ਦੇ ਵਿੱਚ ਮਿਕਸਚਰ ਹੋਣਾ ਸ਼ੁਰੂ ਕਰ ਦਿੰਦਾ ਹੈ। ਤੇ ਇਸ ਨੂੰ ਅਸੀਂ ਅੰਗਰੇਜ਼ੀ ਦੀ ਭਾਸ਼ਾ ਦੇ ਵਿੱਚ ਜਾਂ ਮੈਡੀਕਲ ਦੀ ਭਾਸ਼ਾ ਦੇ ਵਿੱਚ right pulmonary artery to left atrium communication ਜਾਂ ਫਿਸਚੂਲਾ ਸ਼ਬਦ ਦਾ ਇਸਤੇਮਾਲ ਕਰਦੇ ਹਾਂ। ਇਸ ਬਿਮਾਰੀ ਦੀ ਜਦੋਂ ਕਿ ਖੋਜ ਅੱਜ ਤੋਂ ਲਗਭਗ ਕਈ ਦਹਾਕੇ ਪਹਿਲਾਂ ਉੱਨੀ ਸੌ ਪੰਜਾਹ ਦੇ ਵਿੱਚ ਇੱਕ ਅਮਰੀਕੀ ਕਾਰਡੀਓਲੋਜਿਸਟ ਡਾਕਟਰ ਐਲਨ ਫ੍ਰਿਡਲਿਚ ਨੇ ਕੀਤੀ ਸੀ ਤੇ ਉਸਨੇ ਚਾਰ ਵੱਖ-ਵੱਖ ਤਰ੍ਹਾਂ ਦੇ ਇਸ ਫਿਸਚੂਲਾ ਦਾ ਡਿਸਕ੍ਰਿਪਸ਼ਨ ਦਿੱਤੀ, ਪਰ ਲਿਟਰੇਚਰ ਦੇ ਵਿੱਚ ਦੋ ਹਜ਼ਾਰ ਚੌਵੀ ਤੱਕ ਸੌ ਤੋਂ ਵੀ ਘੱਟ ਕੇਸ ਰਿਪੋਰਟ ਹੋਏ ਹਨ। ਤਾਂ ਇਸ ਦੇ ਵਿੱਚ ਹੁੰਦਾ ਕੀ ਹੈ, ਕਿਉਂਕਿ ਬੱਚਾ ਨੀਲਾ ਪੈਂਦਾ ਹੈ ਤਾਂ ਬੱਚਾ ਆਮ ਬੱਚਿਆਂ ਦੇ ਨਾਲੋਂ ਘੱਟ ਵਾਧਾ ਫੁੱਲਦਾ ਹੈ, ਉਸ ਨੂੰ ਸਾਹ ਚੜ੍ਹਦਾ ਹੈ ਤੇ ਨਾਲ ਨਾਲ ਉਸ ਨੂੰ ਹੋਰ ਤਕਲੀਫਾਂ ਜਿਵੇਂ ਕਿ ਹੀਮੋਗਲੋਬਿਨ ਦਾ ਬਹੁਤ ਜ਼ਿਆਦਾ ਹੋ ਜਾਣਾ ਜਾਂ ਸ਼ੰਟ ਕਰਕੇ ਕਈ ਵਾਰ ਇਨਫੈਕਸ਼ਨ ਜਾਂ ਕੋਈ ਕਲੌਟ ਸੱਜੇ ਪਾਸੇ ਤੋਂ ਖੱਬੇ ਪਾਸੇ ਲੈ ਜਾ ਕੇ ਅਧਰੰਗ, ਦਿਮਾਗ ਦਾ ਦੌਰਾ ਜਿਸ ਨੂੰ ਅਸੀਂ ਮਿਰਗੀ ਕਹਿ ਸਕਦੇ ਹਾਂ, ਇਸ ਤਰ੍ਹਾਂ ਦੇ ਲੱਛਣ ਦੇ ਨਾਲ ਵੀ ਬੱਚਾ ਆ ਸਕਦਾ ਹੈ। ਹੁਣ ਜਦੋਂ ਕਿ ਹਜੇ ਤੱਕ ਲਿਟਰੇਚਰ ਦੇ ਵਿੱਚ ਕੀ ਸੀ, ਮੈਕਸਿਮਮ ਕੇਸਸ ਦੇ ਵਿੱਚ ਕੀ ਕੀਤਾ ਗਿਆ, ਇੱਕ ਓਪਨ ਹਾਰਟ ਸਰਜਰੀ ਕਰਕੇ ਇਸ ਕਮਿਊਨੀਕੇਸ਼ਨ ਨੂੰ ਆਪਸ ਦੇ ਵਿੱਚ ਕੱਟ ਕੇ ਦੁਬਾਰਾ ਸੂਚਰ ਕੀਤਾ ਗਿਆ। ਤਾਂ ਉਹ ਇੱਕ ਬੜਾ ਹੀ ਕਿਉਂਕਿ ਔਖਾ ਪਲੱਸ ਉਹਦੇ ਵਿੱਚ ਕੀ ਹੈ, ਬੱਚੇ ਨੂੰ ਰਿਸਕ ਵੀ ਰਹਿੰਦਾ ਹੈ ਐਡੇ ਵੱਡੀ ਸਰਜਰੀ ਦੇ ਵਿੱਚ। ਇੱਕ ਨਵੀਂ ਟੈਕਨੀਕ ਆਂਦੀ ਹੈ ਜਿਸ ਨੂੰ ਅਸੀਂ ਪਰਕੂਟੇਨੀਅਸ ਟੈਕਨੀਕ ਕਹਿੰਦੇ ਆ। ਉਸ ਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਪੈਰ ਦੇ ਰਸਤੇ ਦੇ ਵਿੱਚ ਜਾ ਕੇ ਫਲੋਰੋਸਕੋਪੀ ਦੀ ਮਦਦ ਦੇ ਨਾਲ ਅਸੀਂ ਇਹਨਾਂ ਦੋਨਾਂ ਕਮਿਊਨੀਕੇਸ਼ਨਸ ਦੇ ਵਿੱਚ ਆਪਸ ਦਾ ਕਨੈਕਸ਼ਨ ਨੂੰ ਇੱਕ ਡਿਵਾਈਸ ਲਗਾ ਕੇ, ਜਿਸ ਤਰ੍ਹਾਂ ਅਸੀਂ ਨਾ ਨੀਲੇ ਪੈਣ ਵਾਲੇ ਛੇਦ A S D, V S D, P D A device ਲਗਾਉਂਦੇ ਹਾਂ, ਉਹ ਡਿਵਾਈਸ ਲਗਾ ਕੇ ਇਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਤਾਂ ਜੇ ਅਸੀਂ ਇਸ ਨੂੰ ਦੇਖਿਆ ਜਾਵੇ ਤਾਂ ਲਗਭਗ ਇਸ ਤਰੀਕੇ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਵੱਧ ਤੋਂ ਵੱਧ ਵੀਹ ਤੋਂ ਪੱਚੀ ਕੇਸਸ ਹੀ ਐਸੇ ਹਨ ਜੋ ਕਿ ਇਸ ਤਰੀਕੇ ਦੇ ਨਾਲ ਪਰਕੂਟੇਨੀਅਸ ਵਿਧੀ ਦੇ ਨਾਲ ਜਿਨ੍ਹਾਂ ਦਾ ਇਲਾਜ ਕੀਤਾ ਗਿਆ ਹੈ। ਭਾਰਤ ਦੇ ਵਿੱਚ ਆਲ ਇੰਡੀਆ ਇੰਸਟੀਚਿਊਟ ਦੁਆਰਾ ਵੀ ਇੱਕ ਕੇਸ ਰਿਪੋਰਟ ਹੈ, ਪੀਜੀਆਈ ਚੰਡੀਗੜ੍ਹ ਦੁਆਰਾ ਵੀ ਇੱਕ ਕੇਸ ਰਿਪੋਰਟ ਹੈ, ਕਿੰਗ ਜਾਰਜ ਮੈਡੀਕਲ ਯੂਨੀਵਰਸਿਟੀ ਲਖਨਊ ਦੁਆਰਾ ਦੋ ਕੇਸ ਰਿਪੋਰਟ ਹਨ, ਡਾਕਟਰ ਸਿਵਾ ਕੁਮਾਰ ਦੀ ਸੰਸਥਾ ਜੋ ਕਿ ਚੇਨਈ ਦਾ ਇੱਕ ਬਹੁਤ ਵੱਡਾ ਹਸਪਤਾਲ ਹੈ, ਉਸ ਦੁਆਰਾ ਇੱਕ ਕੇਸ ਰਿਪੋਰਟ ਹੈ। ਤਾਂ ਇਸ ਤਰ੍ਹਾਂ ਵੱਖ-ਵੱਖ ਜਗ੍ਹਾ ਦੇ ਵਿੱਚ ਇਹ ਕੋਈ ਇੱਕ ਅੱਧਾ ਕੇਸ ਰਿਪੋਰਟ ਹੈ। ਪੰਜਾਬ ਦਾ ਇਹ ਪਹਿਲਾ ਕੇਸ ਹੈ ਕਿਉਂਕਿ ਬਹੁਤ ਹੀ ਦੁਰਲੱਭ ਬਿਮਾਰੀ ਹੈ, ਜਿਸ ਨੂੰ ਸਭ ਤੋਂ ਪਹਿਲਾਂ ਤਾਂ ਇੱਕ ਡਾਇਗਨੋਸ ਕੀਤਾ ਗਿਆ ਤੇ ਫਿਰ ਪਰਕੂਟੇਨੀਅਸ ਵਿਧੀ ਦੁਆਰਾ ਇਸ ਦਾ ਕਲੋਜ਼ ਕੀਤਾ ਗਿਆ।
ਇਹਨੂੰ ਸਮਝਣ ਦੇ ਵਿੱਚ ਕਿੰਨੀ ਕੁ ਤੁਹਾਨੂੰ ਅਹ, ਮੁਸ਼ਕਲ ਆਈ ਸੀ, ਕਿਉਂਕਿ ਇਹ ਬਹੁਤ ਘੱਟ ਕੇਸ ਨੇ, ਤੁਹਾਨੂੰ ਅਹ, ਕਿਸ ਤਰੀਕੇ ਨਾਲ ਇਹਨੂੰ ਸਮਝਿਆ?
ਦੇਖੋ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਦੋਂ ਬੱਚਾ ਸਭ ਤੋਂ ਪਹਿਲੀ ਵਾਰ ਮੇਰੇ ਕੋਲੇ ਆਇਆ ਤਾਂ ਇਸ ਦੀ ਜਦੋਂ ਅਸੀਂ ਈਕੋ ਕੀਤੀ ਗਈ ਤਾਂ ਨਾਰਮਲੀ ਜਿਹੜੇ ਨੀਲੇ ਪੈਣ ਵਾਲੇ ਬੱਚੇ ਹੁੰਦੇ ਆ, ਉਹਨਾਂ ਦੀ ਈਕੋ ਦੇਖਦਿਆਂ ਹੀ ਸਾਨੂੰ ਸਭ ਕੁਝ ਸਮਝ ਚ ਆ ਜਾਂਦਾ ਵੀ ਕੀ ਹੈ। ਤਾਂ ਜਦੋਂ ਇਹਦੀ ਈਕੋ ਕੀਤੀ ਤਾਂ ਉਸ ਦੇ ਵਿੱਚ ਸਿਰਫ ਇੱਕ ਦਿਲ ਦੇ ਖੱਬੇ ਪਾਸੇ ਵਿੱਚ ਹਲਕਾ ਜਿਹਾ ਜ਼ਰੂਰਤ ਤੋਂ ਜ਼ਿਆਦਾ ਉਹ ਵੱਡਾ ਸੀ, ਹੋਰ ਕੋਈ ਅਬਨੋਰਮੈਲਿਟੀ ਨਹੀਂ ਲੱਗ ਰਹੀ ਸੀ। ਤਾਂ ਜਿਸ ਕਰਕੇ ਅਸੀਂ ਇੱਕ ਨੈਕਸਟ ਲੈਵਲ ਦੀ ਈਕੋ ਹੁੰਦੀ ਹੈ ਜਿਸ ਨੂੰ ਅਸੀਂ ਬੱਬਲ ਸਟੱਡੀ ਕਹਿੰਦੇ ਆ, ਅਸੀਂ ਬੱਬਲ ਸਟੱਡੀ ਕੀਤੀ, ਜਿਸ 'ਚ ਸਾਨੂੰ ਲੱਗਿਆ ਵੀ ਇਹ ਹੋ ਸਕਦਾ ਹੈ ਛੇਦ ਜਿਹੜਾ ਕੋਈ ਕਮਿਊਨੀਕੇਸ਼ਨ ਹੋਵੇ। ਤਾਂ ਉਸ ਨੂੰ ਕਨਫਰਮ ਕਰਨ ਵਾਸਤੇ ਅਸੀਂ ਬੱਚੇ ਦੀ ਕਾਰਡੀਅਕ ਸੀਟੀ ਕੀਤੀ। ਤਾਂ ਕਾਰਡੀਅਕ ਸੀਟੀ ਦੇ ਵਿੱਚ ਕਿਉਂਕਿ ਉਹ ਥ੍ਰੀ ਡਾਇਮੈਂਸ਼ਨਲ ਹੁੰਦੀ ਹੈ, ਚਾਰੇ ਪਾਸਿਓਂ ਦੇਖਦੀ ਹੈ, ਤਾਂ ਉਸਨੇ ਇਹ ਕਲੈਰੀਫਾਈ ਕਰਤਾ ਕਿ yes, there is a communication, ਇੱਕ ਕਮਿਊਨੀਕੇਸ਼ਨ ਹੈ ਪਲਮਨਰੀ ਆਰਟਰੀ ਤੇ ਲੈਫਟ ਐਟਰੀਅਮ ਦੇ ਵਿਚਾਲੇ, ਜਿਸ ਕਰਕੇ ਇਹ ਬੱਚਾ ਨੀਲਾ ਪੈ ਰਿਹਾ ਹੈ।
ਕਿੱਡੀ ਵੱਡੀ ਉਪਲਬਧੀ ਮੰਨਦੇ ਜੀ ਇਹ ਇੱਕ ਅਹ, ਖਾਸ ਅਸੀਂ ਕਹਾਂਗੇ ਕਿ ਇਹ ਬਿਮਾਰੀ ਦਾ ਇਲਾਜ ਤੁਸੀਂ ਕੀਤਾ?
ਦੇਖੋ ਜੀ, ਇੱਥੇ ਥੋੜਾ ਜਿਹਾ ਮੈਂ ਤਾਂ ਇਹੀ ਕਹੂੰਗਾ ਵੀ ਇਹਨੂੰ ਸਭ ਤੋਂ ਪਹਿਲਾਂ ਤਾਂ ਇੱਕ ਡਾਇਗਨੋਸ ਕਰਨਾ ਹੀ ਬਹੁਤ ਵੱਡੀ ਤੇ ਮੁਸ਼ਕਲ ਦੀ ਗੱਲ ਸੀ, ਕਿਉਂਕਿ ਇਸ ਤਰ੍ਹਾਂ ਜਦੋਂ ਸਾਨੂੰ ਸਭ ਕੁਝ ਨਾਰਮਲ ਲੱਗੇ ਜਾਂ ਕੋਈ ਇਦਾਂ ਦੀ ਚੀਜ਼ ਜਿਹੜਾ ਤੁਸੀਂ ਕਦੇ ਜਿਸ ਬਾਰੇ ਸਿਰਫ ਪੜ੍ਹਿਆ ਹੋਵੇ ਕਿਤਾਬਾਂ ਦੇ ਵਿੱਚ ਪਰ ਕਦੇ ਦੇਖਿਆ ਨਾ ਹੋਵੇ, ਤਾਂ ਉਸ ਨੂੰ ਡਾਇਗਨੋਸ ਕਰਨਾ ਵੀ ਬਹੁਤ ਔਖਾ ਹੈ। ਫਿਰ ਉਸ ਤੋਂ ਬਾਅਦ ਉਸ ਨੂੰ ਇੱਕ ਪਰਕੂਟੇਨੀਅਸ ਵਿਧੀ ਦੇ ਨਾਲ ਐਗਜ਼ੀਕਿਊਟ ਕਰਨਾ, ਮੈਨੂੰ ਲੱਗਦਾ ਹੈ ਇਹ ਪ੍ਰਮਾਤਮਾ ਦਾ ਬਹੁਤ ਵੱਡਾ ਸਹਿਯੋਗ ਰਿਹਾ ਹੈ। ਗੁਰੂ ਸਾਹਿਬ ਕਹਿੰਦੇ ਆ ਵੀ ਦੇਖੋ, ਜਿਸ ਕਾ ਕਾਰਜ ਤਿਨੇ ਕੀਆ, ਮਾਨਸ ਕਿਆ ਵਿਚਾਰਾ ਰਾਮ। ਇਹ ਪੂਰੀ ਟੀਮ ਦੇ ਸਹਿਯੋਗ ਰਿਹਾ, ਪ੍ਰਮਾਤਮਾ ਦਾ ਹੱਥ ਰਿਹਾ ਕਿ ਅਸੀਂ ਇਹ ਚ ਐਨਸਥੀਸੀਆ ਟੀਮ ਦਾ ਬਹੁਤ ਵੱਡਾ ਯੋਗਦਾਨ ਰਿਹਾ, ਸਾਡੀ ਪੀਡੀਆਟ੍ਰਿਕਸ ਡਿਪਾਰਟਮੈਂਟ ਦਾ ਬਹੁਤ ਵੱਡਾ ਯੋਗਦਾਨ ਰਿਹਾ ਤੇ ਕਾਰਡੀਓਲੋਜੀ ਦੀ ਟੀਮ ਦੁਆਰਾ ਇੱਕ ਸਭ ਦੀ ਇੱਕ ਬਹੁਤ ਵੱਡੀ ਗੁਰੂ ਨਾਨਕ ਦੇਵ ਹਸਪਤਾਲ ਦੀ ਬਹੁਤ ਵੱਡੀ ਉਪਲਬਧੀ ਹੈ ਕਿ ਅਸੀਂ ਇਸ ਕੇਸ ਨੂੰ ਕਰ ਪਾਏ।
ਇਹ ਰੇਅਰ ਪੇਸ਼ੈਂਟ ਕਿੰਨੇ ਪੇਸ਼ੈਂਟ?
ਬੱਚੇ ਦੀ ਸਰ ਉਮਰ ਕਿੰਨੀ ਹੈ ਤੇ ਹੁਣ ਬੱਚੀ ਪੂਰੀ ਸਵਸਥ ਹੈਗੀ ਹੈ?
ਜੀ, ਬੱਚੇ ਦੀ ਉਮਰ ਜੀ ਤੇਰਾਂ ਸਾਲ ਹੈ। ਬੱਚਾ ਨੂੰ ਹੁਣੇ ਤੁਸੀਂ ਤੁਹਾਨੂੰ ਤੁਹਾਨੂੰ ਮਿਲਾਨੇ ਹੈ। ਬੱਚੀ ਦੀ ਜੋ ਆਪਰੇਸ਼ਨ ਤੋਂ ਪਹਿਲਾਂ ਉਹਦੀ ਆਕਸੀਜਨ ਦੀ ਸੈਚੂਰੇਸ਼ਨ ਸੱਤਰ ਪ੍ਰਤੀਸ਼ਤ ਚੱਲਦੀ ਸੀ। ਕੋਵਿਡ ਦੇ ਦਿਨਾਂ 'ਚ ਤੁਸੀਂ ਸੈਚੂਰੇਸ਼ਨ ਸ਼ਬਦ ਬਾਰੇ ਬਹੁਤ ਸੁਣਿਆ ਹੋਣਾ ਵੀ ਜਦੋਂ ਅਸੀਂ ਆਕਸੀਜਨ ਚੈੱਕ ਕਰਦੇ ਹਾਂ, ਉਹਦੀ ਮਾਤਰਾ ਸਿਰਫ ਸੱਠ ਚੱਲ ਰਹੀ ਸੀ, ਤਾਂ ਜਿਹਦੀ ਅੱਸੀ ਤੋਂ ਵੀ ਘੱਟ ਹੋ ਜਾਂਦੀ ਆ, ਉਹਨੂੰ ਵੀ ਦੇਖੋ ਕਿੰਨੀ ਸਾਹ 'ਚ ਪ੍ਰੋਬਲਮ ਆਉਣ ਲੱਗ ਪੈਂਦੀ ਹੈ।
ਬਚਣ ਦੀ ਉਮੀਦ ਕਿੰਨੀ ਕੁ ਹੁੰਦੀ ਹੈ ਇਸ ਤਰ੍ਹਾਂ ਦੇ ਪੇਸ਼ੈਂਟ ਦੀ?
ਇਸ ਦਾ ਪੇਸ਼ੈਂਟ ਜੀ ਅਗਰ ਨਾ ਇਲਾਜ ਕੀਤਾ ਜਾਵੇ ਤਾਂ ਚੌਥੇ ਦਹਾਕੇ ਦੇ ਵਿੱਚ ਮੌਤ ਹੋ ਜਾਂਦੀ ਹੈ।
ਸਰ, ਕਿੰਨੇ ਕਿੰਨੇ ਦੇਰ ਦਾ ਟ੍ਰੀਟਮੈਂਟ ਸੀ, ਆਪਰੇਸ਼ਨ ਕਿੰਨੇ ਟਾਈਮ?
ਆਪਰੇਸ਼ਨ ਲਗਭਗ ਪੌਣੇ ਦੋ ਘੰਟੇ ਚੱਲਿਆ, ਪੌਣੇ ਦੋ ਘੰਟੇ ਦੇ ਕਰੀਬ।
ਡਾਕਟਰ ਸਾਹਿਬ, ਕਿੰਨੇ ਪੇਸ਼ੈਂਟ ਪਿੱਛੇ ਇੱਕ ਪੇਸ਼ੈਂਟ ਇਸ ਤਰ੍ਹਾਂ ਦਾ ਹੁੰਦਾ? ਤੁਸੀਂ ਕਿਹਾ ਬਹੁਤ ਰੇਅਰ ਆ, ਰੇਅਰ ਕਿੰਨੇ ਪਾਪੂਲੇਸ਼ਨ ਦੇ ਪਿੱਛੇ ਇੱਕ ਹੁੰਦਾ ਹੈ?
ਸਰ, ਅੱਠ ਸੌ ਕਰੋੜ ਦੀ ਪਾਪੂਲੇਸ਼ਨ ਹੈ ਜੀ ਸੰਸਾਰ ਦੀ। ਲਿਟਰੇਚਰ ਦੇ ਵਿੱਚ ਸੌ ਤੋਂ ਘੱਟ ਕੇਸ, ਇਹ ਸਾਫ ਮੈਂ ਤੁਹਾਨੂੰ ਦਿਖਾ ਸਕਦਾ ਹਾਂ। ਸਭ ਤੋਂ ਲੇਟੈਸਟ ਕੇਸ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਛਪਿਆ, ਇਜਿਪਸ਼ੀਅਨ ਹਾਰਟ ਜਰਨਲ ਦੇ ਵਿੱਚ ਛਪਿਆ, ਉਹਦੇ 'ਚ ਉਹਨਾਂ ਨੇ ਸਾਫ਼ ਲਿਖਿਆ ਹੈ ਕਿ less than hundred cases are reported worldwide.
Doctor ਸਾਹਿਬ, ਬੱਚਾ ਤੁਹਾਡੇ ਕੋਲ ਸਿੱਧਾ ਆਇਆ ਜਾਂ ਕਿਸ ਤਰ੍ਹਾਂ, ਕਿਸ ਇੱਥੋਂ?
ਸਰ, ਬੱਚੇ ਨੂੰ ਜੀ ਸਿਵਲ ਹਸਪਤਾਲ ਦੁਆਰਾ ਰੈਫਰ ਕੀਤਾ ਗਿਆ ਸੀ ਈਕੋ ਕਰਵਾਉਣ ਵਾਸਤੇ।
ਠੀਕ ਹੋ ਕਰਵਾਉਣ ਵਾਸਤੇ, ਤੋਂ ਤੋਂ ਬਾਅਦ ਤੁਹਾਡੇ ਕੋਲ ਆ ਗਿਆ।
ਜੀ ਜੀ ਜੀ
ਤੇ ਡਾਕਟਰ ਸਾਹਿਬ, ਇਹਦਾ ਖਰਚਾ ਖੁਰਚਾ ਕਿੰਨਾ ਕੁ ਲੱਗਾ ਸਾਰਾ?
ਬੱਚੇ ਦਾ ਜੀ ਆਯੁਸ਼ਮਾਨ ਭਾਰਤ ਦੇ ਅਧੀਨ ਹੋਇਆ ਜੀ, ਇਹਦਾ ਕੋਈ ਖਰਚਾ ਨਹੀਂ ਲੱਗਿਆ ਇਹਦਾ, ਬਿਲਕੁਲ ਫ੍ਰੀ ਆਫ ਕਾਸਟ ਇਲਾਜ ਹੋਇਆ ਜੀ।
ਠੀਕ ਹੈ, thank you.
ਠੀਕ ਹੈ ਡਾਕਟਰ Sahib,
sir, ਪੂਰੇ ਭਾਰਤ ਵਿੱਚ ਹੋਰ ਕੋਈ ਕੇਸ ਕੀ ਆਇਆ ਗਾ ਇਸ ਤਰ੍ਹਾਂ ਦਾ?
ਜੀ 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 ਭਾਰਤ ਵਿੱਚ ਲਗਭਗ ਵੀਹ ਤੋਂ ਪੱਚੀ ਕੇਸਸ ਹਨ ਜੋ ਭਾਰਤ ਦੇ ਵਿੱਚ ਇਸ ਬਿਮਾਰੀ ਦੇ ਹੋਏ ਹੈ, ਪਰ ਪਰਕੂਟੇਨੀਅਸ ਵਿਧੀ ਨਾਲ, ਜਿਸ ਵਿਧੀ ਦੇ ਨਾਲ ਇਹਦਾ ਇਲਾਜ, ਦੇਖੋ ਇੱਕ ਤਾਂ ਡਾਇਗਨੋਸ ਹੋਣਾ, ਡਾਇਗਨੋਸ ਹੋਏ ਆ ਕੇਸਸ ਵੀਹ ਤੋਂ ਪੱਚੀ ਕੇਸਸ, ਪਰ ਇਲਾਜ ਇਸ ਵਿਧੀ ਨਾਲ ਹੋਣਾ ਉਹ ਦਸ ਤੋਂ ਵੀ ਘੱਟ ਹਨ।
ਦੱਸ ਦਿਓ।
ਠੀਕ ਹੈ ਸਰ, thank you.
ਜੀ, thank you.
Charanjit Kaur, ਬੁੱਢੇ ਦੇ ਤੋਂ।
ਕਿੱਥੋਂ ਆਏ ਹੋ? ਹਾਂਜੀ, ਕੀ ਗੱਲਬਾਤ ਤੁਹਾਡੀ ਬੇਟੀ ਜਿਹੜਾ ਇੱਥੇ ਇਲਾਜ ਚੱਲਿਆ?
ਹਾਂਜੀ, ਬਸ ਇਹੀ ਸਾਹ ਚੜ੍ਹਦਾ ਸੀ ਤੇ ਲੱਤਾਂ ਦਰਦ ਹੁੰਦੀਆਂ ਸੀ ਤੇ ਸਿਰ ਬੜਾ ਦਰਦ ਕਰਦਾ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਬੱਚੇ ਨੂੰ ਇਹ ਪ੍ਰੋਬਲਮ ਹੈਗੀ? ਪਹਿਲਾਂ ਆਮ ਨੋਰਮਲ ਡਾਕਟਰ ਤੋਂ ਦਵਾਈ ਦਵਾਈ ਲੈਂਦੇ ਸੀ?
ਹਾਂਜੀ ਹਾਂਜੀ, ਔਰ ਡਾਕਟਰ ਕੋਲ ਪਹਿਲਾਂ ਪਿੰਡੋਂ ਲਈ ਸੀ ਤੇ ਮੁੜ ਕੇ ਆਪਾਂ ਇੱਥੇ ਲਿਆਏ ਸੀ, ਇੱਥੇ ਪਤਾ ਲੱਗਾ ਸੀ।
ਹੂੰ। ਠੀਕ ਹੈ।
ਹਾਂਜੀ।
ਹੁਣ ਬੱਚੀ ਤੰਦਰੁਸਤ ਹੈ?
ਹਾਂਜੀ, ਹੁਣ ਬਿਲਕੁਲ ਠੀਕ ਜੀ।
ਕੀ ਕੀ ਕਹਿਣਾ ਚਾਹੋਗੇ ਡਾਕਟਰਾਂ ਬਾਰੇ ਜਿਨ੍ਹਾਂ ਨੇ ਇੱਕ ਰੱਬ ਬਣ ਕੇ ਤੁਹਾਡੀ ਬੱਚੀ ਨੂੰ ਵਧੀਆ?
ਸਾਡੇ ਵਾਸਤੇ ਰੱਬ ਆ ਡਾਕਟਰ। ਹਾਂਜੀ, ਬਹੁਤ ਵਧੀਆ ਕੀਤਾ।
ਘਰ ਦੀ ਹਾਲਤ ਕਿਹੋ ਜਿਹੀ ਹੈ, ਘਰ ਦੀ ਕੰਡੀਸ਼ਨ ਕਿਸ ਤਰ੍ਹਾਂ?
ਕਿੰਨੇ ਭੈਣ ਭਰਾ?
ਹਾਂਜੀ, ਦੋ ਭਰਾ ਵਾ, ਤਿੰਨ ਭੈਣਾਂ ਸੀ, ਇਹ ਤੀਜੀ ਆ।
ਗੁਜ਼ਾਰਾ ਕਿਵੇਂ ਚੱਲਦਾ ਜੀ?
ਹਾਂਜੀ, ਇੱਦਾਂ ਦਿਹਾੜੀ ਧੱਪਾ ਕਰਦੇ ਸੀ।
ਸੋ ਆਸ ਸੀਗੀ ਕਿ ਇਦਾਂ ਇੰਨਾ ਵੱਡਾ ਆਪਰੇਸ਼ਨ ਡਾਕਟਰ ਕਰ ਦੇਣਗੇ ਬ- ਬੱਚੀ?
ਨਹੀਂ ਜੀ, ਆਸ ਨਹੀਂ, ਪਰ ਰੱਬ ਹੈ ਹਮਾਰੇ ਵਾਸਤੇ। ਹਾਂ, ਹਾਂਜੀ।
ਜਿੰਨੀ ਵੱਡੀ ਬਿਮਾਰੀ ਹੈ ਜਿਹੜੀ ਪੂਰੇ ਵਿਸ਼ਵ 'ਚ ਬਹੁਤ ਘੱਟ ਲੋਕਾਂ ਨੂੰ ਡਾਇਗਨੋਜ਼ ਹੋਈ ਹੈ, ਇਹਦੇ ਬਾਰੇ ਪਤਾ ਤਾਂ ਨਹੀਂ ਹੋਊਗਾ ਕਿ?
ਹਾਂਜੀ। ਨਹੀਂ ਜੀ, ਹਾਂਜੀ।
ਡਾਕਟਰ ਸਾਹਿਬ ਦਾ ਧੰਨਵਾਦ ਕਿਵੇਂ ਕਰਦੇ ਹੋ?
ਬਹੁਤ ਵਧੀਆ ਸਾਡੇ ਵਾਸਤੇ ਤੇ।
ਮਾਤਾ ਜੀ, ਤੁਹਾਨੂੰ ਸਭ ਤੋਂ ਪਹਿਲੀ ਵਾਰ ਕਦੋਂ ਪਤਾ ਲੱਗਾ ਕਿ ਜਿਹੜੀ ਤੁਹਾਡੀ ਕੁੜੀ ਬਿਮਾਰ ਹੈ? ਕਦੋਂ ਪਹਿਲੇ ਤੁਹਾਨੂੰ ਪਤਾ ਲੱਗਾ?
ਸਾਨੂੰ ਇੱਥੇ ਦਾਖਲ ਕਰਾਇਆ ਸੀ, ਇਹ ਬੁਖਾਰ ਹੀ ਇਹਨੂੰ।
ਬੁਖਾਰ ਸੀ?
ਹਾਂਜੀ, ਟਾਈਫਾਇਡ, ਸੈੱਲ ਘਟੇ ਸੀ।
ਹੁਣ ਠੀਕ ਹੈ ਪੂਰੇ, ਸਵਸਥ?
ਹਾਂਜੀ, ਹੁਣ ਬਿਲਕੁਲ ਸਹੀ।
ਚਲੋ ਠੀਕ ਹੈ।
ਫਿਰ ਉਹਨਾਂ ਨੇ ਇੱਥੇ ਘੱਲਿਆ ਸੀ।
ਠੀਕ ਹੈ ਜੀ।
ਓਕੇ।